ਪਾਵਨ ਪਵਿੱਤਰ ਹਜ਼ੂਰੀ ਵਿੱਚ ਸੁਭਾਈਮਾਨ ਸਤਿਗੁਰਾਂ ਦੀ ਸਾਚੀ ਨਿਵਾਜੀ ਗੁਰੂ ਰੂਪ ਗੁਰੂ ਸਰੂਪ ਸਰਬੱਤ ਸਾਧ ਸੰਗਤ ਜੀ, ਸਾਹਿਬਾਂ ਦੀ ਪਰਮ ਦਿਆਲੁਤਾ ਕਿਰਪਾਲਤਾ ਹੁੰਦੀ ਹੈ। ਆਪ ਸਾਰੇ ਹੀ ਮਾਈ ਭਾਈ ਸੰਧਿਆ ਦੇ ਸਮੇਂ ਦੀਆਂ ਹਾਜ਼ਰੀਆਂ ਲਵਾਉਣ ਲਈ ਸਤਿਗੁਰਾਂ ਦੇ ਸੱਚਖੰਡ ਦਰਬਾਰ ਵਿੱਚ ਜੁੜ ਬੈਠ ਧੁਰ ਕੀ ਬਾਣੀ ਦੇ ਮਨੋਹਰ ਕੀਰਤਨ ਹਜ਼ੂਰੀ ਰਾਗੀ ਸਿੰਘਾਂ ਦੇ ਪਾਸੋਂ ਸੁਣ ਕੇ ਉਪਰੰਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੇ ਪਵਿੱਤਰ ਇਤਿਹਾਸਕ ਸਥਾਨ ਗੁਰਦੁਆਰਾ ਦੂਖ ਨਿਵਾਰਨ ਗੁਰੂ ਕਾ ਤਾਲ ਦੇ ਦਰਸ਼ਨ ਕਰਕੇ ਆਪਣੇ ਜੀਵਨ ਦੀ ਯਾਤਰਾ ਨੂੰ, ਸਮੇਂ ਨੂੰ ਸਫਲਾ ਬਣਾ ਰਹੇ ਹੋ, ਬੜ ਭਾਗੀ ਹੋ। ਅੱਜ ਜਿੱਥੇ ਕਿ ਐਤਵਾਰ ਦਾ ਦਿਹਾੜਾ ਹੈ, ਨਾਲ ਨਾਲ ਗੁਰੂ ਨਾਨਕ ਦੀ ਦੂਸਰੀ ਜੋਤ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਗੁਰਿਆਈ ਦਿਵਸ ਨੇ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਾਬਾ ਲਹਿਣਾ ਜੀ ਨੂੰ ਸੁਪੁੱਤਰ ਸਿੱਖੀ ਵਿੱਚੋਂ ਆਪਣੇ ਪੁੱਤਰ ਬਾਬਾ ਸ੍ਰੀ ਚੰਦ, ਬਾਬਾ ਲਖਮੀ ਦਾਸ ਤਿੰਨਾਂ ਦੇ ਵਿੱਚੋਂ ਯੋਗ ਜਾਣ ਕੇ ਪੰਜ ਵਦੀ ਸੰਮਤ ਪੰਦਰਾਂ ਸੌ ਛਿਆਨਵੇਂ ਬਿਕਰਮੀ ਪੰਦਰਾਂ ਸੌ ਉਨਤਾਲੀ ਈਸਵੀ ਨੂੰ ਗੁਰਿਆਈ ਬਖਸ਼ੀ। ਸ੍ਰੀ ਗੁਰੂ ਅੰਗਦ ਦੇਵ ਜੀ ਨੇ ਗੁਰਿਆਈ ਤੋਂ ਬਾਅਦ ਇਹ ਜੋ ਸ੍ਰੀ ਖਡੂਰ ਸਾਹਿਬ ਗੁਰਮਤਿ ਪ੍ਰਚਾਰ ਪ੍ਰਸਾਰ ਦਾ ਕੇਂਦਰ ਸਥਾਪਿਤ ਕੀਤਾ, ਇਸ ਸਥਾਨ ਦਿਸ਼ਾ ਪ੍ਰਦਾਨ ਕਰਦੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਜਿੱਥੇ ਗੁਰਮੁਖੀ ਲਿਪੀ ਪੜ੍ਹਾਉਣੀ ਕੀਤੀ। ਉਥੇ ਨਾਲ ਨਾਲ ਮੱਲ ਅਖਾੜੇ ਵੀ ਕਰਾਏ, ਜਿਸ ਦੀ ਗਵਾਹੀ ਖਡੂਰ ਸਾਹਿਬ ਦੇ ਵਿੱਚ ਗੁਰਦੁਆਰਾ ਮੱਲ ਅਖਾੜਾ ਸਾਹਿਬ ਗਵਾਹੀ ਭਰ ਰਿਹਾ ਹੈ। ਇਹ ਗੁਰਿਆਈ ਤੋਂ ਪਹਿਲਾਂ ਭਾਈ ਲਹਿਣਾ ਜੀ ਦੇ ਰੂਪ ਦੇ ਵਿੱਚ ਕਰਤਾਰਪੁਰ ਸਾਹਿਬ ਜੀ ਦੀ ਧਰਤੀ ਤੇ ਸਤਿਗੁਰੂ ਗੁਰੂ ਅੰਗਦ ਦੇਵ ਮਹਾਰਾਜ ਆਏ ਨੇ। ਸਤਿਗੁਰਾਂ ਦੇ ਦਰ ਤੇ ਆਉਣਾ ਤੇ ਆਉਣਾ ਕਿੰਜ ਚਾਹੀਦਾ ਹੈ? ਜੇ ਸਤਿਗੁਰਾਂ ਦੇ ਬਚਨਾਂ ਨੂੰ ਮੰਨ ਕੇ ਅਸੀਂ ਗੁਰਾਂ ਦੀ ਦੱਸੀ ਹੋਈ ਮਰਿਆਦਾ ਅਨੁਸਾਰ ਗੁਰੂ ਦੇ ਦਰ ਤੇ ਚੱਲ ਕੇ ਆਉਂਦੇ ਹਾਂ। ਹੁਣ ਇੱਕ ਵਿਚਾਰ ਬਣੀ ਆਉਂਦੀ ਹੈ ਕਿ ਗੁਰੂ ਦੇ ਦਰ ਤੇ ਜਾਣਾ ਵੀ ਹੋਵੇ ਤੇ ਮਰਿਆਦਾ ਕਿਹੜੀ ਹੋਈ? ਭਾਵ ਜਿੱਥੇ ਦੁਨਿਆਵੀ ਪੱਖ ਤੋਂ ਸੋਚੀਏ, ਕਿਤੇ ਵੀ ਖਾਸ ਥਾਂ ਤੇ ਜਾਣਾ ਹੋਵੇ, ਸਕੂਲ, ਕਾਲਜ ਆਦਿ ਥਾਵਾਂ ਤੇ, ਉੱਥੇ ਉਹਨਾਂ ਦੇ ਜਿਹੜੇ ਖਾਸ ਨਿਯਮ ਹੁੰਦੇ ਨੇ ਕਿ ਇੰਜ ਇਸ ਸਮੇਂ ਆਉਣਾ ਹੈ, ਇਸ ਟਾਈਮ ਤੇ ਆ ਕੇ ਇਹ ਕੰਮ ਤੂੰ ਕਰਨਾ ਹੈ ਤੇ ਇਸ ਲਿਬਾਸ ਵਿੱਚ ਆਉਣਾ ਹੈ ਤੇ ਇੰਜ ਕਰਨਾ। ਤੇ ਮਨੁੱਖ ਉਸ ਕਾਰਜ ਨੂੰ, ਉਸ ਕੰਮ ਤੇ ਜਾਣ ਲੱਗਿਆ ਉਸ ਥਾਂ ਦੇ ਜਿਹੜੇ ਨਿਯਮ ਨੇ ਉਹਨਾਂ ਨੂੰ ਚੇਤੇ ਕਰਕੇ ਉਹਨਾਂ ਨਿਯਮਾਂ ਦੇ ਮੁਤਾਬਕ ਚੱਲਣ ਦਾ ਯਤਨ ਕਰਦਾ ਹੈ ਤੇ ਚੱਲਦਾ ਹੈ, ਤਾਂ ਕਿ ਜਿਹੜੇ ਮਾਲਕ ਨੇ ਜਾਂ ਉਥੋਂ ਦੇ ਮੁਖੀ ਨੇ ਉਹ ਖੁਸ਼ ਹੋ ਸਕਣ ਤੇ ਕੰਮਕਾਰ ਕਰ ਸਕੀਏ। ਹੁਣ ਗੁਰੂ ਦੇ ਦਰ ਤੇ ਆਉਣਾ ਮਨ ਬਚ ਕਰਮ ਕਰਕੇ, ਸੌਖੇ ਨਿਯਮ ਵਿੱਚ ਕਹੀਏ ਮਨ ਨੀਵਾਂ ਮਤ ਉੱਚੀ ਹੋਵੇ। ਤੇ ਸਤਿਗੁਰੂ ਕਹਿੰਦੇ ਨੇ ਮਨ ਨੀਵਾਂ ਮਤ ਉੱਚੀ ਹੋਈ, ਫਿਰ ਮਤ ਪਤ ਦਾ ਰਾਖਾ ਆਪ ਸਰਬ ਵਿਆਪਕ ਹੋ ਗਿਆ ਹੈ। ਭਾਈ ਲਹਿਣਾ ਜੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸ਼ਰਨ ਵਿੱਚ ਆਪਣੀ ਹੰਗਤਾ, ਆਪਣੀ ਹਉਮੈ, ਆਪਣੀ ਮੈਂ ਤੇ ਆਪਣਾ ਆਪ ਤਿਆਗ ਕਰਕੇ ਆਏ ਨੇ। ਭਾਵ ਪਹਿਲਾ ਮਰਨ ਕਬੂਲ, ਜੀਵਨ ਕੀ ਛੱਡਿਆ, ਹੋਰ ਸਭਨ ਕੀ ਰੇਨ ਕਾ ਤਉ ਆਓ ਹਮਾਰੇ ਪਾਸ। ਹੁਣ ਮਰਨਾ ਕੀ ਹੈ, ਕਿਹਨੂੰ ਮਰਨਾ? ਇੱਕ ਤਾਂ ਦੁਨੀਆ ਤੋਂ ਮਨੁੱਖ ਚਲਾ ਗਿਆ, ਉਹ ਮਰ ਗਿਆ ਕਹਿ ਦਿੰਦੇ ਆ। ਇੱਕ ਮਰ ਗਿਆ ਆਪਣੀ ਹੰਗਤਾ ਤੋਂ, ਆਪਣੇ ਅਭਿਮਾਨ ਨੂੰ ਮਾਰ ਕੇ ਆਇਆ, ਭਾਵ ਮਿੱਟੀ ਹੋ ਕੇ ਆਇਆ, ਮਤਲਬ ਖੇਹ ਹੋ ਕੇ ਆਇਆ। ਜਿਵੇਂ ਖੇਹ ਨੂੰ ਕੋਈ ਮਾਨ ਵਡਿਆਈ ਨਹੀਂ, ਉਹ ਤਾਂ ਹੈ ਹੀ ਮਿੱਟੀ ਹੈ। ਉਹ ਤਾਂ ਮਿੱਟੀ ਹੈ, ਚਾਹੇ ਉੱਚੀ ਥਾਂ ਤੇ ਲੱਗੀ ਹੈ, ਚਾਹੇ ਨੀਵੀਂ ਜ਼ਮੀਨ ਤੇ ਪਈ ਹੋਈ ਹੈ, ਕਹਿੰਦੀ ਤਾਂ ਖੇਹ ਹੋਈ ਹੈ। ਭਗਤ ਜੀ ਫਰਮਾਉਂਦੇ ਨੇ, ਖੇਹ ਹੋਈ ਤੋ ਕਿਆ ਭਇਆ ਜੋ ਉਡ ਉਡ ਲਾਗੈ ਅੰਗ ਹੈ। ਇਹ ਖੇਹ ਬਣਨਾ ਵੀ ਠੀਕ ਨਹੀਂ ਹੈ। ਪਾਣੀ ਦਾ ਉਦਾਹਰਣ ਵੀ ਦੇ ਰਹੇ ਨੇ, ਰੋੜੇ ਦਾ ਮਾ ਜੋ ਉਦਾਹਰਣ ਦਿੰਦੇ ਨੇ, ਕਬੀਰ ਰੋੜਾ ਰਹਿਓ ਬਾਟਕਾ ਤਜ ਮਨ ਕਾ ਅਭਿਮਾਨ। ਇਹ ਸਾਰੀ ਆਪਾ ਭਾਵ ਤਿਆਗਣ ਦੀ ਵਿਚਾਰਾ ਨੇ। ਤੇ ਜਦੋਂ ਆਪਾ ਭਾਵ ਤਿਆਗ ਦਿੱਤਾ, ਫੇਰ ਜੀਵਤ ਮਿਰਤਕ ਹੋਏ ਨੇ। ਜਿਉਂਦਿਆਂ ਜੀ ਸਭ ਕੁਝ ਗੁਰੂ ਨੂੰ ਸੌਂਪ ਕਰਕੇ, ਭਾਵ ਜਿਵੇਂ ਭਾਈ ਗੁਰਦਾਸ ਸਾਹਿਬ ਜੀ ਦੇ ਬਚਨ ਪੜ੍ਹਦੇ ਆ ਨਾ, ਮੁਰਦਾ ਹੋਏ ਮਰੀਦ ਸੋ ਗੁਰ ਗੋਰ ਸਮਾਵੈ।
ਗੋਰ।
ਇੱਕ ਭਾਈ ਇੱਕ ਮੁਰਦਾ ਜਿਵੇਂ ਉਹਨੂੰ ਸਾੜੀਏ, ਉਹਨੂੰ ਦਫਨਾਈਏ, ਉਸ ਨੂੰ ਜਲ ਦੇ ਵਿੱਚ ਸੁੱਟ ਦਈਏ, ਜਾਂ ਉਸ ਨੂੰ ਕਈ ਥਾਵਾਂ ਤੇ ਇੱਲਾਂ ਨੂੰ ਪਾ ਦਿੱਤਾ ਜਾਂਦਾ ਹੈ। ਕਈ ਇਲਾਕੇ ਚੀਨ ਤਿੱਬਤ ਦੇ ਵਿੱਚ ਐਸਾ ਵੀ ਦੇਖਣ ਨੂੰ ਮਿਲਦਾ।
ਕਿ ਮਨੁੱਖ ਦੇ ਪਾਰਥਿਕ ਸਰੀਰ ਨੂੰ ਖੁੱਲੇ ਮੈਦਾਨ ਵਿੱਚ ਰੱਖ ਦਿੰਦਾ ਹੈ ਤੇ ਜਿਹੜੇ ਚੀਲ ਇੱਲਾਂ ਨੇ ਉਹ ਮਨੁੱਖ ਦੇ ਮਾਸ ਨੂੰ ਖਾ ਕੇ ਆਪਣਾ ਤਨ ਪੇਟ ਭਰਦੀਆਂ ਨੇ, ਤ੍ਰਿਪਤ ਹੁੰਦੀਆਂ ਨੇ। ਤੇ ਇਸੇ ਪ੍ਰਕਾਰ ਜੀਵਤ ਮਿਰਤਕ ਹੋ ਕੇ ਆਪਣਾ ਆਪ ਛੱਡ ਕਰਕੇ ਗੁਰੂ ਦੁਆਰੇ ਆਏ। ਉਹ ਗੁਰੂ ਅੰਗਦ ਦੇਵ ਮਹਾਰਾਜ ਭਾਈ ਲਹਿਣਾ ਜੀ ਦੇ ਰੂਪ ਦੇ ਵਿੱਚ ਸਭ ਕੁਝ ਛੱਡਿਆ, ਸਭ ਕੁਝ ਤਿਆਗਿਆ। ਆ ਕਰਕੇ ਜਦੋਂ ਤਿਆਗ ਦਿੱਤਾ ਮਨ ਕਰਕੇ ਅਭਿਮਾਨ ਨੂੰ, ਫੇਰ ਕੀ ਹੋਇਆ? ਮਨੁੱਖ ਗੁਰੂ ਦੇ ਬਚਨਾਂ ਦੇ ਅਨੁਸਾਰ ਹੋ ਜਾਂਦਾ। ਗੁਰੂ ਦੇ ਬਚਨਾਂ ਦੇ ਅਨੁਸਾਰ ਦਾ ਭਾਵ ਹੈ ਗੁਰੂ ਦੇ ਮੁਤਾਬਕ ਹੀ ਚੱਲਣਾ। ਗੁਰੂ ਦੇ ਮੁਤਾਬਕ ਦਾ ਭਾਵ ਹੈ ਜੋ ਸਤਿਗੁਰੂ ਸਾਨੂੰ ਸਭ ਨੂੰ ਗੁਰੂ ਗ੍ਰੰਥ ਸਾਹਿਬ ਜੀ ਸਮਝਾਉਂਦੇ ਨੇ, ਉਹ ਸਿੱਖਿਆ ਦੇ ਵਿੱਚ ਚੱਲਣਾ, ਉਸ ਦਾਇਰੇ ਵਿੱਚ ਰਹਿਣਾ। ਪਰ ਨਿਸ਼ਚੈ ਹੀ ਅਸੀਂ ਕਮਾਉਣਾ ਗੁਰਾਂ ਦੇ ਬਚਨ ਕਮਾਵਾਂਗੇ ਕੀ? ਪਹਿਲੀ ਅਵਸਥਾ ਤੋਂ ਕਿਧਰੇ ਦੂਰ ਹੋ ਗਏ ਹਾਂ, ਡੋਲ ਗਏ ਹਾਂ। ਭਾਵ ਸੁਣਨ ਦੀ ਸੁਣਨ ਦੀ ਜਿਹੜੀ ਪਹਿਲੀ ਪੌੜੀ ਹੈ, ਕਿੰਨੇ ਕੁ ਅਸੀਂ ਜੀਵ ਹਾਂ ਜੋ ਸਾਨੂੰ ਸੁਣਨਾ ਚੰਗਾ ਲੱਗਦਾ ਹੋਵੇਗਾ। ਸੁਣਨ ਤੋਂ ਭਾਵ ਹੈ ਜੇ ਸੁਣ ਲਿਆ ਤੇ ਕਮਾਉਣਾ ਚੰਗਾ ਲੱਗ ਜਾਏਗਾ, ਕਮਾਉਣਾ ਵੀ ਆ ਗਿਆ ਤੇ ਮੰਨਣਾ ਨਹੀਂ ਆਇਆ, ਮੰਨਣਾ ਵੀ ਆ ਗਿਆ ਤੇ ਭਾਉ ਨਹੀਂ ਆਇਆ। ਜੇ ਇਹ ਸਾਰੀਆਂ ਸੁਣਿਆ, ਮੰਨਿਆ, ਮਨ ਕੀਤਾ ਭਾਉ ਵਾਲੀ ਅਵਸਥਾ ਹੋ ਗਈ, ਫੇਰ ਜਿਹੜੀ ਪੂਰਨ ਵਿਚਾਰ ਅਸੀਂ ਸਤਿਗੁਰੂ ਜੀ ਦੀ ਨੂੰ ਕਮਾ ਸਕਾਂਗੇ। ਕਮਾਉਣਾ ਤੇ ਕਹਿਣਾ। ਗੁਰੂ ਅੰਗਦ ਦੇਵ ਮਹਾਰਾਜ ਜੀ, ਭਾਈ ਲਹਿਣਾ ਜੀ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਹਜ਼ੂਰ ਰਹਿੰਦੇ ਨੇ ਤੇ ਰਹਿ ਕੇ ਸਤਿਗੁਰਾਂ ਦੇ ਹਰ ਬਚਨ ਨੂੰ ਕਮਾਉਂਦੇ, ਕਮਾਉਣ ਮੰਨਦੇ ਨੇ ਤੇ ਮੰਨਦੇ ਭਾਉ ਨਾਲ ਨੇ। ਐਸਾ ਨਹੀਂ ਕਿ ਸਤਿਗੁਰਾਂ ਨੇ ਇਹ ਕਾਰਜ ਕਿਹਾ ਤੇ ਕਾਰਜ ਕਰਨਾ ਹੈ, ਇਹ ਕੰਮ ਕਰਨਾ ਹੀ ਹੈ। ਇਸੇ ਵਿਧੀ ਦੇ ਨਾਲ ਜਦੋਂ ਗੁਰਦੇਵ ਪਾਤਸ਼ਾਹ ਜੀ ਭਾਈ ਲਹਿਣਾ ਜੀ ਆਏ, ਇੱਕ ਦਿਨ ਕੀ ਹੋਇਆ, ਅੱਧੀ ਰਾਤ ਦਾ ਵੇਲਾ ਹੈ, ਉਹ ਮਾਘ ਦੇ ਦਿਨ ਨੇ, ਅੱਤ ਦੀ ਹੱਡ ਤੋੜਵੀਂ ਸਰਦੀ ਪੈ ਰਹੀ ਹੈ।
ਹੁਣ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸੇਵਕ ਨੇ, ਨਿਸ਼ਚੈ ਹੀ ਗੁਰੂ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਦੇ ਹਜ਼ੂਰ ਰਹਿੰਦੇ ਨੇ। ਸਤਿਗੁਰੂ ਜੀ ਨੇ ਬਚਨ ਕਹੇ, ਅੱਧੀ ਰਾਤ ਸਰਦੀ ਦਾ ਵੇਲਾ ਹੈ, ਆਵਾਜ਼ ਦਿੱਤੀ, ਪੁੱਤਰ ਸ੍ਰੀ ਚੰਦ ਜੀ ਉਠੋ। ਜੀ ਪਿਤਾ ਜੀ। ਇੰਜ ਕਰੋ, ਆ ਸਾਡੀ ਜਿਹੜੀ ਚਾਦਰ ਹੈ ਜਾਂ ਬਸਤਰ ਨੇ, ਇਹਨਾਂ ਨੂੰ ਜਾ ਕਰਕੇ ਨਾ ਦਰਿਆ ਤੋਂ, ਨਦੀ ਤੋਂ ਧੋ ਕੇ ਲਿਆਓ। ਹੁਣ ਗੁਰੂ ਪਾਤਸ਼ਾਹ ਦੇ ਬਚਨ ਸੁਣੇ ਤੇ ਅੱਗੋਂ ਕਹਿਣ ਲੱਗੇ, ਗੁਰੂ ਪਿਤਾ ਜੀ ਠੰਡ ਦੀ ਰੁੱਤ ਹੈ, ਸਾਰੇ ਲੋਕ ਲੇਫ ਰਜਾਈਆਂ ਦੇ ਵਿੱਚ ਬੈਠੇ ਹੋਏ ਨੇ, ਕੋਈ ਬਾਹਰ ਨਹੀਂ ਆਉਂਦਾ, ਤੇ ਤੁਸੀਂ ਕਹਿੰਦੇ ਹੋ ਇਹਨਾਂ ਬਸਤਰਾਂ ਨੂੰ ਧੋ ਕੇ ਤੇ ਸੁਕਾ ਕੇ ਲਿਆਉਣਾ ਹੈ। ਪਿਤਾ ਜੀ ਭਾਵ ਗੁਰਾਂ ਦੇ ਗੁਰੂ ਪਿਤਾ ਦੇ ਬਚਨ ਮੋੜ ਦਿੱਤੇ। ਬਾਰੀ ਆ ਗਈ ਦੂਸਰੇ ਪੁੱਤਰ ਬਾਬਾ ਲਖਮੀ ਦਾਸ ਜੀ ਦੀ। ਆਵਾਜ਼ ਦਿੱਤੀ, ਹੇ ਲਖਮੀ ਦਾਸ, ਆਪ ਦੇ ਭਰਾਤਾ ਜੀ ਨੇ ਇਹ ਉੱਤਰ ਦਿੱਤਾ ਹੈ, ਆਪ ਵੀ ਇੰਜ ਕਰੋ, ਇਸ ਨੂੰ ਜਾਓ ਰਾਵੀ ਦਰਿਆ ਤੇ ਜਾ ਕਰਕੇ ਵਾਹਿਗੁਰੂ ਇਹ ਜਲ ਦੇ ਨਾਲ ਇਹਨਾਂ ਬਸਤਰਾਂ ਨੂੰ ਧੋ ਕੇ ਸੁਕਾ ਕੇ ਲੈ ਆਓ। ਪਿਤਾ ਜੀ ਆਪ ਦੀ ਉਮਰ ਵਧੇਰੀ ਹੋ ਗਈ ਹੈ, ਆਪ ਦੀ ਉਮਰ ਵੱਡੀ ਹੋ ਗਈ ਹੈ ਤੇ ਆਪ ਨੂੰ ਕੋਈ ਸੋਝੀ ਰਹਿ ਨਹੀਂ ਗਈ। ਭਲਾ ਕੋਈ ਸੋਚੋ, ਅੱਧੀ ਰਾਤ ਦਾ ਵੇਲਾ ਹੈ, ਠੰਡ ਪੈ ਰਹੀ ਹੈ ਤੇ ਤੁਸੀਂ ਚਾਦਰ ਵਸਤਰ ਧੋ ਕੇ ਤੇ ਸੁਕਾ ਕੇ ਲਿਆਉਣ ਦੀਆਂ ਗੱਲਾਂ ਕਰਦੇ ਹੋ। ਇਨਕਾਰ ਕਰ ਦਿੱਤਾ। ਦੂਸਰੀ ਤੋਂ ਆਵਾਜ਼ ਤੋਂ ਬਾਅਦ ਤੀਸਰਾ ਬਚਨ, ਉਹ ਬਚਨ ਭਾਈ ਲਹਿਣੇ ਪ੍ਰਤੀ ਸੀ। ਸਤਿਗੁਰੂ ਪਰਖ ਲੈਂਦੇ ਨੇ ਤਖਤੇ, ਜਿਹੜਾ ਤਖਤ ਤੇ ਕੌਣ ਬਹਿੰਦਾ? ਜੋ ਤਖਤ ਹੈ ਲਾਇਕ ਹੋਏ, ਉਸ ਤਖਤ ਦੇ ਲਾਇਕ ਹੋਵੇ। ਹੁਣ ਕੀ ਹੋਇਆ, ਸਤਿਗੁਰੂ ਜੀ ਨੇ ਆਵਾਜ਼ ਮਾਰੀ ਹੀ ਨਹੀਂ, ਅੱਧੀ ਆਵਾਜ਼ ਭਾਈ ਲਹਿਣਾ ਜੀ ਐਨੀ ਆਵਾਜ਼ ਕੰਨਾਂ ਵਿੱਚ ਪਈ ਤੇ ਬੜੀ ਸ਼ੀਘਰਤਾ ਦੇ ਨਾਲ ਉੱਠ ਕੇ ਖੜੇ ਹੋ ਗਏ। ਜੀ ਸਤਿਗੁਰੂ ਗੁਰੂ ਪਾਤਸ਼ਾਹ ਜੀ ਆਗਿਆ। ਗੁਰੂ ਨਾਨਕ ਦੇਵ ਮਹਾਰਾਜ ਆਗਿਆ ਦਿਓ, ਦਾਸ ਹਾਜ਼ਰ ਹੈ, ਸੇਵਕ ਹਾਜ਼ਰ ਹੈ, ਗੁਰਦੇਵ ਆਪ ਦਾ ਹੁਕਮ ਹੋਵੇ। ਸਤਿਗੁਰੂ ਕਹਿਣ ਲੱਗੇ, ਲਹਿਣਿਆ ਜੀ ਜਾਓ, ਇਹਨਾਂ ਬਸਤਰਾਂ ਨੂੰ ਜਾ ਕੇ ਨਾ ਦਰਿਆ ਵਿੱਚੋਂ ਧੋ ਕੇ ਲੈ ਕੇ ਆਓ ਤੇ ਸੁਕਾ ਕੇ ਲੈ ਕੇ ਆਉਣਾ ਹੈ। ਇਹ ਨਹੀਂ ਦੇਖਿਆ ਕਿ ਠੰਡ ਪੈ ਰਹੀ ਹੈ, ਅੱਤ ਦੀ ਸਰਦੀ ਹੈ। ਉੱਠ ਕੇ ਭਾਈ ਲਹਿਣਾ ਜੀ ਤੁਰ ਪਏ। ਜਾ ਕੇ ਕੌਤਕ ਤੱਕਦੇ ਕੀ ਨੇ, ਕੀ ਦੇਖਦੇ ਨੇ? ਉਹ ਭਾਈ ਸੂਰਜ ਚੜਿਆ ਹੋਇਆ ਹੈ, ਦਿਨ ਚੜਿਆ, ਸੂਰਜ ਚੜਿਆ ਤੇ ਉਹ ਬਸਤਰ ਧੋ ਕੇ ਸੁਕਾ ਕੇ ਲੈ ਕੇ ਆਏ। ਗੱਲ ਕਸਵੱਟੀ ਦੀ ਹੈ, ਗੱਲ ਪਰਖ ਦੀ ਹੈ। ਇੰਜ ਹੀ ਕਈ ਵਾਰ ਪਰਖਾਂ ਲਈਆਂ ਨੇ, ਇੱਕ ਵਾਰ ਨਹੀਂ ਪਰਖ ਲਈ। ਜਿਵੇਂ ਕੋਈ ਸੁਨਿਆਰਾ ਹੋਵੇ, ਸੋਨੇ ਨੂੰ ਬਾਰ-ਬਾਰ ਪਰਖਦਾ ਹੈ, ਦੇਖਦਾ ਹੈ ਕਿ ਇਸ ਭਾਈ ਸੋਨੇ ਵਿੱਚ ਕੋਈ ਔਗੁਣ ਤਾਂ ਨਹੀਂ, ਕੋਈ ਭੈੜਾ ਅੰਸ਼, ਕੋਈ ਮਿਲਾਵਟ ਤਾਂ ਨਹੀਂ। ਸ਼ੁੱਧ ਬਾਰਾਂ ਬੰਨੀ ਦਾ ਜਾਂ ਚੌਵੀ ਕੈਰਟ ਦਾ ਅੱਜ ਕੱਲ੍ਹ ਕਹਿੰਦੇ ਹਾਂ, ਇਸੇ ਪ੍ਰਕਾਰ ਹੈ ਤਾਂ ਸਹੀ ਨਾ। ਤੇ ਸਤਿਗੁਰੂ ਜੀ ਨੇ ਚਾਹੇ ਕੌਲ ਚਿੱਕੜ ਵਿੱਚੋਂ ਲਿਆਉਣ ਦੀ ਵਾਰਤਾ ਹੋਵੇ, ਚਾਹੇ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਭਾਈ ਇਹ ਮੁਰਦਾ ਖਾਣ ਦੀ ਵਿਚਾਰ ਹੋਵੇ, ਸਤਿਗੁਰੂ ਜੀ ਨੇ ਜਦੋਂ ਧਾਨਕ ਰੂਪ ਧਾਰਿਆ, ਆਪਣੇ ਕਮਰ ਕਸੇ ਦੇ ਨਾਲ ਇੱਕ ਛੁਰਾ ਬੰਨ੍ਹ ਲਿਆ, ਆਪਣੇ ਹੱਥ ਵਿੱਚ ਇੱਕ ਵੱਡੀ ਸਾਰੀ ਸੋਟੀ ਡਾਂਗ ਪਕੜ ਲਈ ਹੈ ਤੇ ਮਹਾਰਾਜ ਜੀ ਆਪਣੇ ਨਾਲ ਬਹੁਤ ਸਾਰੇ ਜਿਹੜੇ ਜੰਗਲੀ ਕੁੱਤੇ ਲੈ ਕੇ ਜੰਗਲ ਦੇ ਵੱਲ ਤੁਰ ਪਏ, ਜੰਗਲ ਦੇ ਵੱਲ ਗਏ ਤੇ ਜਿੰਨੀਆਂ ਵੀ ਸੰਗਤਾਂ ਨੇ ਸਾਰੀਆਂ ਹੀ ਗੁਰਦੇਵ ਪਾਤਸ਼ਾਹ ਜੀ ਦੇ ਪਿੱਛੇ ਪਿੱਛੇ ਤੁਰ ਪਈਆਂ। ਸਤਿਗੁਰੂ ਕਹਿਣ ਲੱਗੇ, ਭਾਈ ਅਸੀਂ ਇਹ ਕੌਤਕ ਦੇਖ ਕੇ ਕਈ ਤਾਂ ਡਰ ਕੇ ਵੈਸੇ ਹੀ ਰਹਿ ਗਏ। ਗੁਰੂ ਨਾਨਕ ਪਾਤਸ਼ਾਹ ਜੀ ਗੁਰਦੇਵ ਜੀ ਜਦ ਗਏ, ਪਿੱਛੇ ਪਿੱਛੇ ਬੇਅੰਤ ਸੇਵਕ ਸਿੱਖ ਭਾਈ ਲਹਿਣਾ ਜੀ, ਭਾਈ ਭਗੀਰਥ ਆਦਿ ਸਾਰੇ ਹੀ ਸਿੱਖ ਤੁਰ ਪਏ ਤੇ ਬਾਬਾ ਸ੍ਰੀ ਚੰਦ ਲਖਮੀ ਦਾਸ ਸਾਰੇ ਹੀ ਇਸੇ ਪ੍ਰਕਾਰ ਗੁਰੂ ਪਾਤਸ਼ਾਹ ਦੇ ਪਿੱਛੇ ਮਗਰ ਚੱਲਦੇ ਗਏ। ਹੁਣ ਜਦੋਂ ਬਹੁਤੀ ਭੀੜ ਦੇਖੀ, ਮਹਾਰਾਜ ਜੀ ਨੇ ਕੌਤਕ ਵਰਤਾਇਆ, ਵਧੇਰਾ ਧਨ ਪ੍ਰਾਪਤ ਹੋਇਆ। ਬਹੁਤੇ ਸਾਰੇ ਜਿਹੜੇ ਧਨ ਕਰਕੇ ਉਸ ਧਨ ਨੂੰ ਲੈ ਕੇ ਪਰਤ ਗਏ। ਅੱਗੇ ਗਏ ਮਹਾਰਾਜ, ਹੋਰ ਕੀਮਤੀ ਮੋਹਰਾਂ ਧਨ ਸੁੱਟਿਆ, ਉਹ ਲੈ ਕੇ ਚਲੇ ਗਏ। ਫਿਰ ਹੀਰੇ ਮੋਤੀ ਸੁੱਟੇ, ਉਹ ਲੈ ਕੇ ਚਲੇ ਗਏ। ਫਿਰ ਕੋਈ ਨਹੀਂ ਸੀ ਮੁੜ ਰਿਹਾ ਤੇ ਸਤਿਗੁਰਾਂ ਨੇ ਸੋਟੇ ਦੇ ਨਾਲ ਮਾਰ ਮਾਰ ਕੇ ਉਹਨਾਂ ਨੂੰ ਡਰ ਦੇ ਕੇ ਭਜਾ ਦਿੱਤਾ। ਪਰ ਕੁਝ ਬਾਬਾ ਬੁੱਢਾ ਸਾਹਿਬ, ਭਾਈ ਭਗੀਰਥ, ਭਾਈ ਲਹਿਣੇ ਵਰਗੇ ਗੁਰਸਿੱਖ ਹੀ ਰਹਿ ਗਏ। ਹੁਣ ਸਤਿਗੁਰੂ ਅੱਗੇ ਘਣੇ ਜੰਗਲ ਵਿੱਚ ਗਏ ਨੇ ਤੇ ਜਦ ਗਏ ਜਾ ਕਰਕੇ ਸਤਿਗੁਰਾਂ ਨੇ ਆਵਾਜ਼ ਦਿੱਤੀ, ਹੇ ਬੁੱਢਾ ਜੀ, ਭਾਈ ਲਹਿਣਾ ਜੀ, ਭਗੀਰਥ ਜੀ, ਤੁਸੀਂ ਕਿਉਂ ਵਾਪਸ ਨਹੀਂ ਗਏ, ਸਾਰੇ ਚਲੇ ਗਏ। ਅੱਗੋਂ ਬੇਨਤੀ ਕੀਤੀ, ਗੁਰਦੇਵ ਪਾਤਸ਼ਾਹ, ਅਸੀਂ ਤਾਂ ਆਪ ਦੇ ਦਾਸ ਸੇਵਕ ਸਿੱਖ ਹਾਂ, ਅਸੀਂ ਆਪ ਨੂੰ ਤਿਆਗ ਕਰਕੇ ਛੱਡ ਕਰਕੇ ਨਹੀਂ ਜਾ ਸਕਦੇ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਸਿੱਖੋ ਜੇ ਨਹੀਂ ਜਾ ਸਕਦੇ ਨਾ ਤੇ ਫਿਰ ਇੰਜ ਕਰੋ, ਆ ਸਾਹਮਣੇ ਇੱਕ ਮੁਰਦਾ ਪਿਆ ਹੈ, ਇੱਕ ਲਾਸ਼ ਪਈ ਹੈ, ਇਸ ਨੂੰ ਖਾਣਾ ਕਰੋ। ਬੜੀ ਹੈਰਾਨੀ ਦੀ ਬਾਤ ਹੈ, ਮਨੁੱਖ ਹੋਵੇ ਇਹ ਤਾਂ ਭਾਈ ਰਾਖਸ਼ਾਂ ਦਾ ਕੰਮ ਹੈ ਇਹ ਜਿਹੜਾ ਮੁਰਦਾ ਖਾਣਾ। ਤੇ ਹੁਣ ਸੁਣ ਕੇ ਨਾ ਬੜੇ ਹੈਰਾਨ ਹੋ ਗਏ, ਪਿੱਛਾ ਹਟ ਗਏ। ਭਾਈ ਭਗੀਰਥ, ਬਾਬਾ ਬੁੱਢਾ ਸਾਹਿਬ ਜੀ ਐਸਾ ਨਹੀਂ ਕਿ ਫੇਲ ਹੋ ਗਏ, ਸਤਿਗੁਰਾਂ ਦੇ ਬਚਨ ਨਹੀਂ ਕਮਾਏ, ਪਰ ਇਹ ਗੁਰਾਂ ਦੇ ਬਚਨ ਸੁਣ ਕੇ ਪਿੱਛੇ ਹਟ ਆਏ। ਅੱਗੇ ਕੌਣ ਗਏ? ਭਾਈ ਲਹਿਣਾ ਜੀ ਗਏ। ਭਾਈ ਲਹਿਣਾ ਜੀ ਸਤਿਗੁਰਾਂ ਦੇ ਬਚਨ ਮੰਨ ਕੇ ਅੱਗੇ ਮੁਰਦੇ ਪਾਸ ਗਏ। ਮੁਰਦੇ ਲੋਥ ਦੇ ਚਾਰ ਚੁਫੇਰੇ ਚੱਕਰ ਲਾਉਣ ਲੱਗੇ। ਲਹਿਣਾ ਜੀ, ਤੁਸੀਂ ਇਸ ਮੁਰਦੇ ਨੂੰ ਖਾਂਦੇ ਕਿਉਂ ਨਹੀਂ? ਅੱਗੋਂ ਸਤਿਗੁਰੂ ਕਹਿਣ ਲੱਗੇ, ਗੁਰੂ ਅੰਗਦ ਦੇਵ ਜੀ ਕਹਿਣ ਲੱਗੇ, ਗੁਰਦੇਵ ਜੀ ਆਪ ਆਗਿਆ ਕਰੋ, ਮੈਂ ਇਸ ਮੁਰਦੇ ਨੂੰ ਪੈਰਾਂ ਵਾਲੇ ਪਾਸੇ ਤੋਂ ਖਾਵਾਂ ਜਾਂ ਫਿਰ ਸਿਰ ਵਾਲੇ ਪਾਸੇ ਤੋਂ ਖਾਵਾਂ। ਸਤਿਗੁਰੂ ਕਹਿਣ ਲੱਗੇ, ਭਾਈ ਲਹਿਣਾ ਜੀ ਜਿੱਥੇ ਖੜੇ ਹੋ ਉਸ ਥਾਂ ਤੋਂ ਹੀ ਇਸ ਮੁਰਦੇ ਨੂੰ ਖਾਣਾ ਸ਼ੁਰੂ ਕਰ ਦਿਓ। ਚਾਦਰ ਚੁੱਕੀ, ਇੱਕ ਕੌਤਕ ਸੀ ਸਤਿਗੁਰਾਂ ਦਾ, ਤੇ ਚਾਦਰ ਚੁੱਕੀ ਹੈ ਤੇ ਉਹਦੇ ਵਿੱਚੋਂ ਕੜਾਹ ਪ੍ਰਸ਼ਾਦ ਦੀ ਦੇਗ ਸੀ ਤੇ ਹਾਵਲ ਸੀ। ਗੱਲ ਤਾਂ ਸਿੱਖਿਆ ਤਾਂ ਬਚਨ, ਸਾਖੀ, ਵਿਚਾਰ, ਇਸ ਵਿੱਚੋਂ ਸਾਨੂੰ ਸਭ ਨੂੰ ਗਿਆਨ ਕੀ ਮਿਲਦਾ ਹੈ, ਸਾਰ ਕੀ ਹੈ, ਸੋਝੀ ਕੀ ਹੈ। ਗੁਰੂ ਦੇ ਬਚਨਾਂ ਤੇ ਕਦੇ ਤਰਕ ਨਹੀਂ ਕਰਨੀ।
ਗੁਰ ਕਹਿਆ ਸੋ ਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਧਾਵੋ। ਹੁਣ ਅਸੀਂ ਭਟਕ ਜਾਂਦੇ ਹਾਂ, ਅਸੀਂ ਭਰਮ ਦੇ ਵਿੱਚ ਪੈ ਜਾਂਦੇ ਹਾਂ। ਅਸੀਂ ਤਾਂ ਜੀ ਗੁਰਦੁਆਰੇ ਗਏ, ਅਸੀਂ ਅਰਦਾਸ ਵੀ ਕਰਾਈ, ਅਸੀਂ ਸੇਵਾ ਵੀ ਕੀਤੀ, ਜੋ ਭਾਈ ਸਾਹਿਬ ਨੇ ਕਿਹਾ ਉਹ ਬਚਨ ਵੀ ਮੰਨੇ, ਪਰ ਗੁਰੂ ਨੇ ਸਾਡੀ ਸੁਣੀ ਨਹੀਂ, ਭਰਮ ਦੇ ਵਿੱਚ ਪੈ ਗਏ। ਕਿਉਂਕਿ ਜਦ ਤੱਕ ਆਸ ਨਹੀਂ, ਭਰੋਸਾ ਨਹੀਂ, ਸਤਿਗੁਰੂ ਤੇ ਨਿਸ਼ਠਾ ਨਹੀਂ, ਤਦ ਤੱਕ ਪ੍ਰਾਪਤੀ ਨਹੀਂ। ਆਪਣੇ ਮਨ ਦੀ ਸਿਆਣਪ ਛੱਡੀ ਹੈ, ਆਪਣੀ ਸੋਝੀ ਛੱਡੀ ਹੈ। ਆਰੰਭ ਵੇਲੇ ਬੇਨਤੀ ਕੀਤੀ ਸੀ, ਗੁਰੂ ਦੇ ਦਰ ਤੇ ਆਈਏ, ਆਪਣਾ ਗਿਆਨ, ਆਪਣੀ ਸੋਝੀ, ਆਪਣੀ ਮੱਤ, ਆਪਣੀ ਸਿਆਣਪ ਨੂੰ ਛੱਡ ਕੇ ਆਈਏ, ਇੱਕ ਮੁਰਦੇ ਵਾਂਗ ਆਈਏ, ਇੱਕ ਨਿਆਣੇ ਬੱਚੇ ਵਾਂਗ ਆਈਏ। ਜਿਵੇਂ ਛੋਟਾ ਨਿਆਣਾ ਹੋਵੇ, ਮਾਂ ਉਸ ਨੂੰ ਚੰਗੇ ਕੱਪੜੇ, ਮਾੜੇ ਕੱਪੜੇ, ਜਿਸ ਥਾਂ ਤੇ ਮਰਜ਼ੀ ਸਵਾਵੇ ਪਵਾਵੇ। ਤੇ ਦੋ ਤਿੰਨ ਪੁੱਤਰ ਧੀਆਂ ਪੁੱਤਰ ਨੇ, ਸਭ ਤੋਂ ਜ਼ਿਆਦਾ ਪਿਆਰਾ ਧੀ ਪੁੱਤਰ ਕੌਣ ਹੈ? ਜਿਹੜਾ ਮਾਂ ਦੀ ਗੋਦ ਵਿੱਚ ਹੈ। ਕਿਉਂ ਪਿਆਰਾ ਲੱਗਦਾ? ਕਿਉਂਕਿ ਮਾਂ ਦੇ ਹੁਕਮ ਵਿੱਚ ਹੈ। ਜੋ ਮਾਂ ਦਿੰਦੀ, ਖਵਾਉਂਦੀ, ਪਿਆਉਂਦੀ ਹੈ, ਉਸ ਦੇ ਵਿੱਚ ਰਾਜੀ ਰਹਿੰਦਾ ਹੈ। ਆਪਣੀ ਸੋਝੀ ਹੋ ਗਈ, ਮੱਤ ਆ ਗਈ ਤੇ ਮਾਂ ਦਾ ਸਨੇਹ ਉਸ ਬਾਲਕ ਦੇ ਨਾਲੋਂ ਘਟ ਗਿਆ। ਇਸੇ ਕਹਿਣ ਦਾ ਭਾਵ ਕੀ ਹੈ? ਜਦੋਂ ਅਸੀਂ ਆਪਣੀ ਮੱਤ ਛੱਡੀ, ਇੱਕ ਨਿਆਣੇ ਬੱਚੇ ਬਣ ਕੇ ਨਾ ਸਮਝ ਹੋ ਕੇ ਭੋਲੇ ਰੂਪ ਦੇ ਵਿੱਚ ਭੋਲੇ ਭਾਏ ਮਿਲੇ ਰਘੁਰਾਇਆ, ਭੋਲੇ ਸੁਭਾਅ ਦੇ ਵਿੱਚ ਗੁਰੂ ਦੇ ਦਰ ਤੇ ਆਏ ਤੇ ਗੁਰੂ ਨੇ ਫੇਰ ਸਾਡੀ ਬਾਂਹ ਫੜਨੀ ਹੈ। ਤੇ ਜਦੋਂ ਅਸੀਂ ਭੋਲਾ ਹੋਏਗਾ ਮਨ, ਸਿੱਧਾ ਹੋਏਗਾ, ਗੁਰਾਂ ਦੇ ਬਚਨ ਮੰਨ ਸਕਾਂਗੇ, ਕਮਾ ਸਕਾਂਗੇ। ਜਿਵੇਂ ਭਾਈ ਲਹਿਣਾ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨ ਕਮਾਏ, ਉਹਦੇ ਵਿੱਚੋਂ ਤਰਕ ਨਹੀਂ ਕੀਤੀ ਕਿ ਮੈਨੂੰ ਮੁਰਦਾ ਖਾਣਾ ਪਏਗਾ, ਜਾਂ ਗੁਰਾਂ ਦੇ ਬਚਨਾਂ ਤੋਂ ਸ਼ੱਕ ਨਹੀਂ ਕੀਤਾ, ਬਸ ਮੈਂ ਗੁਰੂ ਦਾ ਦਾਸ ਹਾਂ, ਇਹ ਮੇਰੇ ਗੁਰੂ ਨੇ, ਇਹ ਪਰਮੇਸ਼ਰ ਨੇ, ਰੱਬ ਨੇ। ਤੇ ਦਾਸ ਦਾ, ਸੇਵਕ ਦਾ, ਨੌਕਰ ਦਾ ਧਰਮ ਕੀ ਹੁੰਦਾ ਹੈ? ਆਪਣੇ ਗੁਰੂ ਦੇ, ਆਪਣੇ ਮਾਲਕ ਦੇ ਹੁਕਮ ਨੂੰ ਮੰਨਣਾ ਤੇ ਮੰਨਣਾ ਭਾਉ ਕਰਕੇ ਮੰਨਣਾ। ਭਾਈ ਲਹਿਣਾ ਜੀ ਨੇ ਭਾਉ ਕਰਕੇ ਮੰਨਿਆ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੀ ਗਲਵੱਕੜੀ ਵਿੱਚ ਲਿਆ ਤੇ ਭਾਈ ਲਹਿਣਿਆ, ਤੂੰ ਲਹਿਣਾ ਨਹੀਂ, ਤੂੰ ਅੰਗਦ ਹੈ। ਜੋਤ ਉਹ ਜੁਗਤ ਸੈ ਸਹਿ ਕਾਇਆ ਫੇਰ ਪਲਟੀਐ, ਉਹ ਏਕ ਜੋਤ ਦੋਏ ਮੂਰਤੀ ਹੋ ਗਏ। ਜੋ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪੰਜ ਪੈਸੇ ਸ਼੍ਰੀ ਫਲ ਰੱਖਿਆ ਕਰਤਾਰਪੁਰ ਸਾਹਿਬ ਦੀ ਧਰਤੀ ਤੇ, ਅੱਜ ਦੇ ਦਿਨ ਆਪ ਪੰਜ ਪੈਸੇ ਨਾਰੀਅਲ ਰੱਖ ਕੇ ਭਾਈ ਲਹਿਣਾ ਜੀ ਨੂੰ ਆਪਣੇ ਅਨੰਨ ਪਿਆਰੇ ਸੇਵਕ ਸਿੱਖ ਨੂੰ ਨਮਸਕਾਰ ਕਰ ਦਿੱਤੀ, ਮੱਥਾ ਟੇਕ ਦਿੱਤਾ ਕਿ ਜੋ ਗੁਰੂ ਨਾਨਕ ਪਾਤਸ਼ਾਹ ਦੇ ਵਿੱਚ ਜੋਤ ਸੀ, ਉਹ ਸ੍ਰੀ ਗੁਰੂ ਅੰਗਦ ਦੇਵ ਦੇ ਮਹਾਰਾਜ ਜੀ ਦੇ ਵਿੱਚ ਪ੍ਰਕਾਸ਼ਮਾਨ ਹੋ ਗਈ ਤੇ ਇਸੇ ਕਰਕੇ ਗੁਰੂ ਨਾਨਕ ਦੀ ਜੋਤ ਹੋ ਗਈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੁਰਿਆਈ ਦਾ ਤਿਲਕ ਲਾਇਆ ਭਾਈ ਬੁੱਢਾ ਸਾਹਿਬ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੂੰ ਗੁਰਤਾ ਗੱਦੀ ਦਾ ਤਿਲਕ ਲਾਉਣ ਦੀ, ਕਿਉਂਕਿ ਛੇ ਗੁਰੂਆਂ ਸਾਹਿਬਾਂ ਤੱਕ ਗੁਰਿਆਈ ਦਾ ਤਿਲਕ ਬ੍ਰਹਮ ਗਿਆਨੀ ਤਤ ਬੇਤੇ ਮਹਾਂਪੁਰਖ ਬਾਬਾ ਬੁੱਢਾ ਸਾਹਿਬ ਜੀ ਇਹ ਲਾਉਂਦੇ ਰਹੇ, ਜੋ ਪੁੱਤਰਾਂ ਦੇ ਦਾਨੀ ਨੇ, ਗੁਰੂ ਘਰ ਦੇ ਅਨੰਨ ਪਿਆਰੇ ਸਿੱਖ ਨੇ। ਸੰਗਤ ਜੀ ਕਹੀਏ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਇੱਕ ਸਿੱਖੀ ਦੀ ਹੱਦ ਨੇ, ਜਿਨ੍ਹਾਂ ਨੇ ਪੂਰਨ ਸਿੱਖੀ ਕਮਾਈ ਹੈ। ਐਸੇ ਬਾਬਾ ਬੁੱਢਾ ਸਾਹਿਬ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਤਿਲਕ ਲਾਇਆ ਤੇ ਸਤਿਗੁਰੂ ਗੁਰੂ ਨਾਨਕ ਦੀ ਜੋਤ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਹੋਏ। ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਫੇਰ ਸਤਿਗੁਰਾਂ ਦੇ ਬਚਨ ਕਮਾ ਕਰਕੇ ਜਦੋਂ ਗੁਰਿਆਈ ਭਾਈ ਲਹਿਣਾ ਗੁਰੂ ਅੰਗਦ ਦੇਵ ਜੀ ਨੂੰ ਮਿਲੀ, ਫਿਰ ਸਤਿਗੁਰੂ ਜੀ ਨੇ ਬਚਨ ਕਹੇ, ਭਾਈ ਲਹਿਣਾ ਜੀ, ਗੁਰੂ ਅੰਗਦ ਦੇਵ ਜੀ ਹੁਣ ਆਪ ਫੇਰ ਖਡੂਰ ਸਾਹਿਬ ਜਾਓ, ਫੇਰ ਵਸਾਇਆ, ਫੇਰ ਆਣ ਸਤਿਗੁਰ ਖਡੂਰ, ਖਡੂਰ ਸਾਹਿਬ ਦੀ ਪਵਿੱਤਰ ਧਰਤੀ ਜਿੱਥੇ ਅੱਠ ਗੁਰੂਆਂ ਨੇ ਮੁਬਾਰਕ ਚਰਨ ਪਾਏ ਨੇ। ਸਤਿਗੁਰਾਂ ਦੀ ਬਾਣੀ ਸ਼ਲੋਕਾਂ ਸਹਿਤ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਬਾਣੀ ਦਰਜ ਹੈ, ਜਿੱਥੇ ਵੱਡੇ ਵੱਡੇ ਹਮਾਯੂੰ ਬਾਦਸ਼ਾਹ ਵੀ ਜੇ ਮਾਣ ਕਰਕੇ ਆਏ ਸਨ, ਸ਼ੇਰ ਸ਼ਾਹ ਸਲੇਮ ਸ਼ਾਹ ਸੂਰੀ ਪਾਸੋਂ ਹਾਰ ਕੇ ਇਹ ਜੋ ਹਮਾਯੂੰ ਬਾਦਸ਼ਾਹ ਗਿਆ ਸੀ ਖਡੂਰ ਸਾਹਿਬ ਦੀ ਧਰਤੀ ਤੇ ਮਾਣ ਕਰਕੇ ਗਿਆ ਸੀ, ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਉੱਪਰ ਤਲਵਾਰ ਦਾ ਵਾਰ ਕਰਨ ਲੱਗਿਆ ਤੇ ਮਹਾਰਾਜ ਦੇ ਅੱਗੇ ਇਹਦੀ ਮਿਆਨ ਵਿੱਚੋਂ ਤਲਵਾਰ ਹੀ ਨਾ ਨਿਕਲ ਸਕੀ ਤੇ ਇਸ ਦਾ ਹੱਥ ਤਲਵਾਰ ਦੇ ਨਾਲ ਚਿਪਕ ਗਿਆ। ਗੁਰੂ ਅੰਗਦ ਦੇਵ ਮਹਾਰਾਜ ਉਸ ਸਮੇਂ ਛੋਟੇ ਬਾਲਕ ਨਿਆਣਿਆਂ ਨੂੰ ਆਪ ਗੁਰਮੁਖੀ ਪੜ੍ਹਾਉਂਦੇ, ਆਪ ਗੁਰਮੁਖੀ ਸਿਖਾਉਂਦੇ, ਬਾਣੀ ਦੇ ਲੜ ਲਾਉਂਦੇ। ਸਾਧ ਸੰਗਤ ਜੀ, ਪੁਰਾਤਨ ਜਿੰਨੇ ਵੀ ਗੁਰਸਿੱਖ ਨੇ, ਬਹੁਤ ਸਾਰੇ ਸਹਿਜਧਾਰੀ ਸਿੱਖਾਂ ਨੂੰ ਦੇਖਦੇ ਹਾਂ, ਜਿਹੜੇ ਸਹਿਜਧਾਰੀ ਸਿੱਖ ਜਾਂ ਹੋਰ ਗੁਰੂ ਕੇ ਪੁਰਾਤਨ ਜਿਹੜੇ ਬਜ਼ੁਰਗਵਾਨ ਸਿੱਖ ਨੇ ਨਾ, ਜਿਹੜੇ ਲਾਇਲਪੁਰ ਪਾਕਿਸਤਾਨ ਤੋਂ ਆਏ ਹੋਏ, ਉਹ ਭਾਈ ਸਹਿਜਧਾਰੀ ਪ੍ਰੇਮੀ ਸਿੱਖ ਬਹੁਤੇ ਗੁਰਮੁਖੀ ਲਿਪੀ ਦੇ ਵਿੱਚ ਬਾਣੀ ਪੜ੍ਹਦੇ ਸਨ। ਆਪਣੇ ਨਾਲ ਜੋ ਗੁਰਮੁਖੀ ਬੀੜਾਂ ਵੀ ਲੈ ਕੇ ਆਏ, ਉਹਨਾਂ ਦੇ ਘਰ ਵਿੱਚ ਵੀ ਅੱਜ ਵੀ ਉਹਨਾਂ ਦੇ ਘਰ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪੁਰਾਤਨ ਬੀੜਾਂ ਦਾ ਪ੍ਰਕਾਸ਼ ਹੈ। ਤੇ ਕਈ ਵਾਰ ਆ ਕੇ ਕਹਿੰਦੇ ਨੇ ਕਿ ਅਸੀਂ ਸਾਡੇ ਬਜ਼ੁਰਗ ਗੁਰਮੁਖੀ ਵਿੱਚ ਪਾਠ ਕਰਿਆ ਕਰਦੇ ਸਨ। ਬਹੁਤ ਸਾਰੇ ਸਹਿਜਧਾਰੀ ਸਿੰਧੀ ਸਿੱਖ ਭਾਈ ਉਹਨਾਂ ਦੇ ਘਰ ਮਹਾਰਾਜ ਜੀ ਦੇ ਪ੍ਰਕਾਸ਼ ਨੇ, ਕਿਉਂਕਿ ਉਹਨਾਂ ਦੇ ਵਡੇਰੇ ਗੁਰਮੁਖੀ ਪੜ੍ਹਦੇ ਸਨ ਤੇ ਵਧੇਰੇ ਸਾਡੇ ਤਾਂ ਅਸੀਂ ਗੁਰੂ ਸਿੱਖਾਂ ਤੇ ਪੜ੍ਹਨੀ ਪੜ੍ਹਨੀ ਹੈ। ਸਾਨੂੰ ਸਤਿਗੁਰਾਂ ਨੇ ਕਿਉਂ ਗੁਰਮੁਖੀ ਦੇ ਵਿੱਚ ਹੀ ਪਾਠ ਕਰਨ ਦੀ ਆਗਿਆ ਦਿੱਤੀ ਹੈ? ਗੁਰਮੁਖੀ ਵਿੱਚ ਪੜ੍ਹਨਾ ਕਿਉਂ ਜ਼ਰੂਰੀ ਹੈ? ਸਾਧ ਸੰਗਤ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਨੌ ਧੁਨੀਆਂ, ਤੇਰਾਂ ਭਾਸ਼ਾ, ਇਕੱਤੀ ਰਾਗ ਨੇ ਤੇ ਸਤਿਗੁਰੂ ਜੀ ਦੇ ਹੁਕਮ ਬਚਨ ਨੇ ਗੁਰਮੁਖੀ ਵਿੱਚ, ਕਿਉਂਕਿ ਬਾਣੀ ਦਾ ਅਰਥਾਂ ਦਾ ਸ਼ੁੱਧ ਉਚਾਰਨ ਹੋ ਸਕਦਾ ਹੈ, ਜੋ ਹਿੰਦੀ 'ਚ ਨਹੀਂ ਹੋ ਸਕਦਾ, ਜੋ ਇੰਗਲਿਸ਼ ਵਿੱਚ ਨਹੀਂ ਹੋ ਸਕਦਾ, ਹੋਰ ਕਿਸੇ ਭਾਸ਼ਾ ਵਿੱਚ ਨਹੀਂ। ਅੱਜ ਕੱਲ੍ਹ ਬਹੁਤ ਸਾਰੀ ਭਾਸ਼ਾ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਉਲਥਾ ਹੋ ਗਿਆ ਹੈ, ਸਟੀਕ ਬਣ ਗਏ ਨੇ, ਪਰ ਜੋ ਗੁਰਮੁਖੀ ਲਿਪੀ ਦੇ ਵਿੱਚ ਸਤਿਗੁਰਾਂ ਨੇ ਸਾਨੂੰ ਆਗਿਆ ਕੀਤੀ ਹੈ ਕਿ ਭਾਈ ਬਹੁਤੀ ਨਹੀਂ, ਇਸ ਹਰ ਇੱਕ ਸਿੱਖ ਦਾ, ਮਨੁੱਖ ਦਾ ਸਿੱਖ ਕੌਣ ਹੈ? ਜਿਹੜੇ ਅਸੀਂ ਸਾਰੇ ਗੁਰੂ ਨਾਨਕ ਦੇ ਦਰ ਤੇ ਆਉਣੇ ਆ, ਸਾਰੇ ਗੁਰੂ ਨਾਨਕ ਪਾਤਸ਼ਾਹ ਦੇ ਇੱਕ ਸ਼ਬਦ ਨੂੰ ਵੀ ਸਿੱਖਦੇ ਆ, ਉਹ ਅਸੀਂ ਸਾਰੇ ਸਿੱਖ ਹਾਂ। ਗੁਰੂ ਦੀ ਸਿੱਖਿਆ ਤੇ ਚੱਲਣ ਵਾਲਾ ਹੀ ਸਿੱਖ ਹੈ, ਜੋ ਗੁਰੂ ਨਾਨਕ ਪਾਤਸ਼ਾਹ ਦੇ ਬਚਨਾਂ ਨੂੰ ਕਮਾਉਂਦਾ ਹੈ। ਇਸੇ ਪ੍ਰਕਾਰ ਗੁਰੂ ਅੰਗਦ ਦੇਵ ਮਹਾਰਾਜ ਜੀ ਆਪ ਸਾਰੇ ਬਾਲਕ ਬੱਚਿਆਂ ਨੂੰ ਗੁਰਮੁਖੀ ਪੜ੍ਹਾਉਂਦੇ ਤੇ ਬਹੁਤ ਸਾਰੇ ਸਤਿਗੁਰੂ ਜੀ ਨੇ ਜਿੱਥੇ ਸ਼ਸਤਰ ਬਖਸ਼ੇ, ਉੱਥੇ ਗੁਰੂ ਅੰਗਦ ਦੇਵ ਮਹਾਰਾਜ ਜੀ ਬਹੁਤ ਸਾਰੇ ਪਹਿਲਵਾਨਾਂ ਨੂੰ ਬੁਲਾ ਕੇ ਮੱਲ ਅਖਾੜਾ ਕੁਸ਼ਤੀਆਂ ਕਰਾਉਂਦੇ, ਜਿਹੜੇ ਬਲੀ ਹੁੰਦੇ ਜਿੱਤਦੇ ਉਹਨਾਂ ਨੂੰ ਇਨਾਮ ਦਿੰਦੇ। ਇਸ ਪ੍ਰਕਾਰ ਮਹਾਰਾਜ ਜੀ ਨੇ ਸਾਡੇ ਸਭ ਤੇ ਕਿਰਪਾ ਕੀਤੀ। ਹੋਰ ਅਨੇਕਾਂ ਸਿੱਖਿਆਵਾਂ ਸਾਨੂੰ ਆਪਣੇ ਜੀਵਨ ਦੇ ਵਿੱਚ ਰਹਿ ਕੇ, ਗੁਰਿਆਈ ਤੇ ਰਹਿ ਕਰਕੇ ਇਹ ਬਖਸ਼ਿਸ਼ ਕਰਨੀਆਂ ਕੀਤੀਆਂ। ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਗੁਰਿਆਈ ਦਿਵਸ ਦੀਆਂ ਸਾਰੇ ਸੇਵਕ ਜਥੇ ਵੱਲੋਂ, ਸੰਤ ਬਾਬਾ ਪ੍ਰੀਤਮ ਸਿੰਘ ਜੀ ਦੇ ਵੱਲੋਂ ਆਪ ਸਾਰੀਆਂ ਸੰਗਤਾਂ ਨੂੰ ਬੇਅੰਤ ਬੇਅੰਤ ਵਧਾਈਆਂ ਹੋਵਣ ਜੀ। ਗੁਰੂ।